ਦੇਸੀ ਮੈਂ ਬੜੀਆ ਸਖਤ ਹਦਾਇਤਾਂ ਕੀਤੀਆਂ ਹੁਣੇ ਮਿਲਿਆ ਅੰਮ੍ਰਿਤਸਰ ਦੇ ਸੀਪੀ ਦੇ ਨਾਲ ਵੀ ਪੀਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ। ਕੱਲ ਲੁਧਿਆਣੇ ਦੇ ਵਿੱਚ ਵੀ ਇੱਕ ਐਨਡੀਆਈ ਪਰਿਵਾਰ ਦੇ ਉੱਤੇ ਗੋਲੀ ਜੜੀ ਕੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਉੱਤੇ ਇਨਵੈਸਟਿਗੇਟ ਕੀਤਾ ਪੰਜਾਂ ਦੇ ਬੱਚਾ ਵੀ ਜਾਤਾ। ਉਦੋਂ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜਾਇਦਾਦ ਦਾ ਮਾਮਲਾ ਸੀ। ਹੁਣ ਵੀ ਮੈਂ ਪੁਲਿਸ ਪਤਾ ਕਰੀਆ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੁਝ ਨਿੱਜੀ ਰੰਜਿਸ਼ ਨਹੀਂ ਸੀ। ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਗੋਹੇ ਚਲਾਈ ਹੈ ਸਖਤ ਕਾਰਵਾਈ ਕਰਾਂਗੇ। ਉਹ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰਾਂਗੇ। ਸੋ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਬੰਦਾ ਲਾਇੰਡ ਆਰਡਰ ਖਿਲਾਫ ਕਰੂਗਾ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰੂਗੀ। ਉਹ ਦਾ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਐਨਆਈ ਵੀ ਬੱਠੇ ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ ਕੱਲ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ। ਤੱਲੇ ਵੀ ਮਿਲ ਕੋ ਚੰਡੀਗੜ੍ਹ ਕੇਸ ਆ ਕੱਲ ਜਲੰਧਾ ਸਰਕਟਾ ਉੱਥੇ ਮੈਂ ਬੈਠਾ ਸੀਗਾ ਉੱਥੇ ਹੀ ਮਿਲ ਕੋ ਕੇਸ ਹੈ ਮੈਂ ਸਭ ਨੂੰ ਇਹ ਕਹਿੰਨਾ ਕਿ ਜਦੋਂ ਤੁਹਾਡੇ ਕੋਠੀਆਂ ਦੇ ਜ਼ਮੀਨਾਂ ਦੇ ਜਾਤੀ ਮਸਲੇ ਜੁ ਹੁਣੇ ਕੋਨੇ ਉੱਠ ਕੇ ਗਿਆ ਮਿਲ ਕੋ ਹੁਣੇ ਆਏ ਸੀ ਲੁਧਿਆਣੇ ਤੋਂ ਮੈਂ ਸਭ ਨੂੰ ਬੇਨਤੀ ਕਰਦਾ ਇਹਨਾਂ ਦੇ ਵੀਰਾਂ ਨੂੰ ਕਿ ਆਪਣੇ ਜਿਹੜੇ ਆ ਜਿਹੜੇ ਤੁਹਾਡੇ ਪਰਿਵਾਰਕ ਮਸਲੇ ਆ ਪ੍ਰੋਪਰਟੀਆਂ ਦੇ ਝਗੜੇ ਆ ਇਹਨਾਂ ਨੂੰ ਬੈਠ ਕੇ ਨਜਿੱਠੋ ਸਮਾਜਿਕ ਦੌਰ ਤੇ ਆਪੋ ਜਨ ਨਜਿੱਠੋ ਸਾਡੀ ਜੋ ਡਿਊਟੀ ਅਸੀਂ ਤੇ ਕਰਾਂ ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਇਹਨਾਂ ਦਾ ਹੀ ਬਿਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈ ਮੈਂ ਇਹਨਾਂ ਦਾ ਇਹ ਕਹੂੰਗਾ ਕਿ ਕਬੜਾ ਉਹਦੀ ਦੋੜ ਲਈ ਇਹ ਜਾਤੀ ਮਸਲਿਆਂ 'ਚ ਜਿਹੜਾ ਮਤਲਬ ਹੋ ਰਿਹਾ ਅੱਜ ਦਾ ਮਸਲਾ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ 10-15 ਮਿੰਟ ਬਾਅਦ ਹੁਣੇ ਆਉਂਦੀ ਹੈ ਕਾ ਪੁਲਿਸ ਉਹ ਇਹੀ ਵੈਰੀਫਾਈ ਕਰ ਰਿਹਾ ਕਿ ਇਹਨਾਂ ਦਾ ਜਾਤੀ ਹੀ ਜਾਂ ਕੀ ਸੀ ਜੋ ਵੀ ਹੋਵੇ ਜਾਤੀ ਹੋਵੇ ਜਾਂ ਦੂਜਾ ਹੋਵੇ ਜਿਨ੍ਹਾਂ ਨੇ ਕੋਈ ਚਲਾਈ ਜਿੰਨਾਂ ਨੇ ਹਮਲਾ ਕੀਤਾ ਇਹਨਾਂ ਦਾ ਹੀ ਉਹਦੇ ਖਿਲਾਫ ਸਖਤ ਕਾਰਵਾਈ ਨਹੀਂ ਅਸੀਂ ਮੈਂ ਬੜੀਆਂ ਸਖਤ ਹਦਾਇਤਾਂ ਕੀਤੀਆਂ ਹੁਣੇ ਮਿਲਿਆ ਅਮਰਸੈਦ ਸੀਪੀ ਦੇ ਨਾਲ ਵੀ ਬੀਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਕੱਲ ਲੁਧਿਆਣੇ ਦੇ ਵਿੱਚ ਵੀ ਇੱਕ ਐਨਆਰਆਈ ਬਲਵਾਨ ਦੇ ਉੱਤੇ ਮੋਰੀ ਜਿਹੀ ਕੱਲੀ ਤੇ ਕੱਲ ਵੀ ਸੀਪੀ ਲੁਧਿਆਣਾ ਨੇ ਉਸੇ ਉੱਤੇ ਇਨਵੈਸਟੀਗੇਟ ਕੀਤਾ ਪੰਜਾਂ ਦੇ ਪੱਤਾ ਵੀ ਕਰਤਾ ਫਿਰ ਉਹ ਪਤਾ ਲੱਗਾ ਕਿ ਦੋ ਭੈਣਾਂ ਦਾ ਆਪਸੀ ਜਾਇਦਾਦ ਦਾ ਮਾਮਲਾ ਸੀ ਉੜੀ ਮੈਂ ਪੁਲਸ ਪਤਾ ਕਰੀਆ ਕਿ ਇਹਨਾਂ ਦਾ ਆਪਸੀ ਨਿੱਜੀ ਕੋਈ ਪ੍ਰਾਪਰਟੀ ਦਾ ਕੋਈ ਨਿੱਜੀ ਰੰਜਿਸ਼ ਨਹੀਂ ਸੀ ਅਸੀਂ ਉਹਦੇ ਖਿਲਾਫ ਜਿਨ੍ਹਾਂ ਨੇ ਗੋਹੀ ਚਲਾਈ ਹੈ ਸਖਤ ਕਾਰਵਾਈ ਕਰਾਂਗੇ ਉਹ ਜਿਹੜਾ ਬੰਦਾ ਜ਼ਖਮੀ ਹੋਇਆ ਉਹਦਾ ਇਲਾਜ ਵੀ ਜਿਹੜਾ ਅਸੀਂ ਕਰਦੇ ਹਾਂ ਸੋ ਮੈਂ ਕਹਿਣਾ ਤੇ ਹੁੰਦਾ ਕਿ ਜਿਹੜਾ ਵੀ ਬੰਦਾ ਲਾਅ ਐਂਡ ਆਰਡਰ ਖਲਾਫ ਕਰੂਗਾ ਪੰਜਾਬ ਦੇ ਵਿੱਚ ਸਦਾ ਭਗਵਾਨ ਸਿਕਮਾਨ ਦੀ ਸਰਕਾਰ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰੂਗੀ ਔਰ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਐਨਆਰਆਈ ਵੀਰ ਬੱਚੇ ਸਭ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਦ ਜਿਹੜਾ ਤੁਹਾਡਾ ਆਪਸੀ ਪ੍ਰਾਪਰਟੀਆਂ ਦਾ ਕੱਲ ਵੀ ਅੱਜ ਵੀ ਮੇਰੇ ਕੋਲ ਕਿੰਨੇ ਕੇਸ ਆਏ ਕੱਲ ਵੀ ਮੇਰੇ ਕੋਲ ਚੰਡੀਗੜ੍ਹ ਕੇਸ ਆਇਆ ਕੱਲ ਜਲੰਧਾ ਸਰਕਟ ਹੌਸਮਾ ਬੈਠਾ ਸੀਗਾ ਉੱਥੇ ਵੀ ਮੇਰੇ ਕੋਲ ਕੇਸ ਆਇਆ ਮੈਂ ਸਭ ਨੂੰ ਇਹ ਕਹਿੰਨਾ ਕਿ ਜਦ ਜਿਹੜੇ ਤੁਹਾਡੇ ਕੋਠੀਆਂ ਦੇ ਜ਼ਮੀਨਾਂ ਦੇ ਜਾਤੀ ਮਸਲੇ ਜਿਹੜੇ ਕੋਨੇ ਉੱਠ ਕੇ ਆ ਮੇਰੇ ਕੋਲ ਹੁਣੇ ਆਏ ਸੀਗੇ ਲੁਧਿਆਣੇ ਤੋਂ ਮੈਂ ਸਭ ਨੂੰ ਬੇਨਤੀ ਕਰਦਾ ਐਨਆਰਆਈ ਵੀਰਾਂ ਨੂੰ ਕਿ ਆਪਣੇ ਜਿਹੜਿਆ ਯੋਨੇ ਤੁਹਾਡੇ ਪਰਿਵਾਰਕ ਮਸਲੇ ਆ ਪ੍ਰੋਪਰਟੀਆਂ ਦੇ ਝਗੜੇ ਆ ਇਹਨਾਂ ਨੂੰ ਬੈਠ ਕੇ ਨਜਿੱਠੋ ਸਮਾਜਿਕ ਤੌਰ ਤੇ ਆਪੋ ਜੀ ਨਜਿੱਠੋ ਸਾਡੀ ਜੋ ਡਿਊਟੀ ਅਸੀਂ ਤੇ ਕਰਾਂ ਅਸੀਂ ਤਾਂ ਮਾਨ ਸਾਹਿਬ ਨੇ ਤੈਅ ਕੀਤਾ ਕਿ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜਾ ਇਹਨਾਂ ਦਾ ਹੀ ਬੈਠਾ ਉਹਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੋਰ ਮੈਂ ਇਹਨਾਂ ਦਾ ਇਹ ਕਹੂੰਗਾ ਕਿ ਕਦੇ ਉਹਦੀ ਦੋੜ ਨਹੀਂ ਇਹ ਜਾਤੀ ਮਸਲਿਆਂ 'ਚ ਜਿਹੜਾ ਮਤਲਬ ਹੋ ਰਿਹਾ ਅੱਜ ਦਾ ਮਸਲਾ ਉਹ ਜਿਹੜਾ ਹੁਣੇ ਹੀ ਕਨਫਰਮ ਹੋ ਜਾਣਾ 10-15 ਮਿੰਟ ਬਾਅਦ ਉਹਨੇ ਹੀ ਆਉਂਦੀ ਆਕਾਤੀ ਸੀ ਉਹ ਇਹ ਹੀ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦਾ ਜਾਤੀ ਸੀ ਜਾਂ ਕੀ ਸੀ ਜੋ ਵੀ ਹੋਵੇ ਜਾਤੀ ਹੋਵੇ ਜਾਂ ਦੁੱਜਾ ਹੋਵੇ ਜਿਨ੍ਹਾਂ ਨੇ ਗੋਲੀ ਚਲਾਈ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਦੇ ਇਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ